ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਵੀ ਅੱਜ ਆਪਾਂ ਆਏ ਆਂ ਰੇਹ ਪਾਉਣ, ਜਿੱਥੇ ਆਪਾਂ ਪਹਿਲਾਂ ਪਾ ਕੇ ਗਏ ਸੀ, ਪਹਿਲਾਂ ਆਪਣੀ ਵੀਡੀਓ ਆਈ ਸੀ। ਹੋ ਗਏ ਇਹਨੂੰ ਦਸ ਦਿਨ ਤੇ ਅੱਜ ਆਪਾਂ ਪਾਉਣ ਆਏ ਆ, ਅਖੀਰਲੀ ਰੇਹ ਹੈ। ਹੁਣ ਆਪਾਂ ਰੇਹ ਦਾ ਕੰਮ ਕਰ ਦੇਣਾ ਖਤਮ ਇੱਧਰੋਂ ਤੇ ਉੱਧਰ ਰਹਿ ਜੂ ਜਿੱਧਰੋਂ ਆਪਾਂ ਪੱਠੇ ਲੈ ਕੇ ਆਉਂਦੇ ਹੁੰਦੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਆਪਾਂ ਪਾਉਣੀ ਵੀ ਘੱਟ ਆ ਗੱਟੇ ਤੋਂ, ਪਹਿਲਾਂ ਆਪਾਂ ਗੱਟਾ ਗੱਟਾ ਪਾਉਂਦੇ ਸੀ, ਅੱਜ ਆਪਾਂ ਕਣਕ ਵੇਖ ਕੇ ਪਾਉਣੀ ਆ ਵੀ ਜਿੱਥੇ ਨਹੀਂ ਗੱਟੇ ਲੋੜ ਉੱਥੇ ਆਪਾਂ ਨਹੀਂ ਪਾਉਂਦੇ, ਜਿੱਥੇ ਲੋੜ ਹੈ ਉੱਥੇ ਆਪਾਂ ਗੱਟਾ ਹੀ ਪਾਵਾਂਗੇ। ਆਹ ਕਣਕ ਆਪਣੀ
ਠੰਡੀ ਠੰਡੀ ਥਾਰ ਥਾਰ।
ਅੱਜ ਅੱਜ ਬਾਜਾ ਆਇਆ ਨਾਲ, ਬਾਜਾ ਆ ਲੈਂਦੀ ਰੇ ਆਪਾਂ। ਕਿਆ ਬਾਜੇ?
ਵਧੀਆ ਵਧੀਆ, ਸਤਿ ਸ੍ਰੀ ਅਕਾਲ ਜੀ।
ਤੇ ਸੁੱਖਾ ਬਾਈ ਹੈ। ਪਹਿਲਾਂ ਤਾਂ ਆਪਾਂ ਰੱਖਦੇ ਹਾਂ ਰੇਹ ਚੱਕ ਕੇ ਉੱਥੇ, ਜਿਵੇਂ ਜਿਵੇਂ ਪਹਿਲਾਂ ਰੱਖੀ ਸੀ ਗੱਟੇ ਲਿਜਾ ਕੇ, ਉਸ ਤੋਂ ਬਾਅਦ ਲੱਗਾ ਖਿਲਾਰਨ। ਆਹ ਵੇਖੋ ਕਣਕ, ਪਾਲਕ ਵੀ ਹੈਗੀ ਆ
ਬੋਲਣ ਡਏ ਆ ਬਾਈ।
ਹੈ।
ਤਿੱਤਰ ਬੋਲਣ ਡਏ ਅੱਜ ਤਾਂ।
ਤਿੱਤਰ ਤਾਂ ਸੁੱਖੇ ਫਿਰ ਹੁਣ ਬੋਲਣਗੇ, ਤਿੱਤਰਾਂ ਤਾਂ ਬੋਲਣਾ ਹੀ ਹੈ। ਹੈਂ ਗਿਆਨੀ ਤਾਂ ਫਿਰ ਲੰਘ ਗਿਆ ਘੋੜੀ ਲੈ ਕੇ ਲੱਗਦਾ ਹੈ ਨਾ। ਸੀ ਗਿਆਨੀ ਕਿ ਕੋਈ ਹੋਰ ਸੀ ਯਾਰ? ਗਿਆਨੀ ਸੀ ਨਾ।
ਆਹੋ।
ਚਲੋ
ਆ ਬਾਬਾ ਗੁਰਦੁਆਰੇ ਬੋਲੀ ਜਾਂਦਾ।
ਇਹ ਯਾਰ ਹੈਗਾ ਮਤਲਬ ਗੁਰਦੁਆਰੇ ਪ੍ਰੋਗਰਾਮ ਹੈ ਨਾ, ਇਹ ਭੋਗ ਤਾਂ ਪਿਆ ਤੇ ਉਦੋਂ ਬਾਅਦ ਹੈ ਕੋਈ ਪ੍ਰੋਗਰਾਮ।
ਨਹੀਂ, ਗਰਾਈ ਵਾਲੇ ਤਾਂ ਨਹੀਂ ਕਿਤੇ, ਜਿਹੜੀ ਗਰਾਈ ਕਰਨੀ ਉਹਨਾਂ ਨੇ ਉਹ ਬੋਲਦੇ ਹੋਣ।
ਲੰਗਰ ਵਾਲੇ ਨਹੀਂ, ਉਹ ਇੰਨੇ ਉੱਚੇ ਨਹੀਂ ਬੋਲਦੇ।
ਉਹ ਇੰਨੀ ਆਵਾਜ਼ ਹੀ ਨਹੀਂ।
ਉਹ ਇਕੱਠੇ ਹੋਏ ਖੜੇ ਸੀ
ਅੱਜ ਤਿਆਰੀ ਕਰੀ ਜਾਂਦੇ ਆ।
ਜਦੋਂ ਆਪਾਂ ਆਏ ਆ ਨਾ, ਉੱਥੇ ਖੜੇ ਸੀ ਮੋੜ ਜੇ ਤੇ। ਹੁਣ ਇਹ ਕਰਨਗੇ ਗਰਾਈ ਫੇਰ ਹੀ ਆ। ਦਿਨ ਕਿਹੜੇ ਰਹਿ ਗਏ? ਅੱਜ ਪੰਜ ਤਰੀਕ ਹੋ ਗਈ ਹੈ ਨਾ, ਚਾਰ ਹੋ ਗਈ ਕਿ ਪੰਜ? ਪੰਜ ਹੋ ਗਈ। ਤੇ
ਬਾਰਾਂ ਨੂੰ ਤੁਰਦੇ ਹੁੰਦੇ ਕਿ ਗਿਆਰਾਂ ਨੂੰ? ਬਾਰਾਂ ਨੂੰ ਤੁਰਦੇ ਹੁੰਦੇ।
ਤੇਰਾਂ ਲੋਹੜੀ ਹੈ।
ਨਹੀਂ ਨਹੀਂ, ਗਿਆਰਾਂ ਨੂੰ ਤੁਰਦੇ ਆ ਮੈਨੂੰ ਤਾਂ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਨੂੰ ਆ ਜਾਂਦੇ।
ਹੂੰ
ਗਿਆਰਾਂ ਨੂੰ ਤੁਰਦੇ।
ਇੱਥੇ ਨਾ ਰੱਖ ਬਹੁਤ ਫੋਨ।
ਇੱਥੇ ਨਾ ਰੱਖ, ਉਧਰ ਰੱਖ।
ਇਹ ਰੇ ਵਾਲਾ ਇਹ ਇਹ ਰੇ ਵਾਲਾ ਹੈ, ਇਹ ਤਾਂ ਨਹੀਂ ਰੱਖੀ ਤੂੰ।
ਇਹ ਤਾਂ ਮੈਂ ਨਾਲ ਹੀ ਰੱਖੂੰਗਾ। ਅੱਛਾ, ਇਹਦਾ
ਆ ਦੋ ਤਿੰਨ ਦਿਨ ਲਾ ਕੇ ਆਉਂਦੇ ਆ।
ਤਿੰਨ
ਲੋ ਜਖਣਾ ਨੇ ਨਿਕਲ ਜੂਗੀ। ਹੈਂ?
ਹੂੰ
ਕਿਹੜੀ?
ਉਹ
ਆ ਆਹ ਡਰੈਸ ਪਾ ਲਈ ਹੁਣ ਰੇਹ ਖਿਲਾਰਨ ਵਾਲੀ, ਲੋਹਰੀ ਪਾਉਣੀ ਹੈ।
ਉਹ ਤਾਂ ਬਸ ਪਾਉਣ ਵਾਲੀ ਘਰੇ ਆ।
ਠੀਕ ਹੈ।
ਇਹਨੂੰ ਉਹਦੇ ਤੇ ਰੱਖ ਲੈ।
ਮੌਸਮ ਉਵੇਂ ਹੀ ਆ, ਧੁੰਦ ਹੈ ਨਾ।
ਮੌਸਮ
ਅੱਜ ਐਂ ਲੱਗਦਾ ਸਦਿਆਂ ਕੱਢੂ ਸੂਰਜ ਯਾਰ। ਅੱਜ ਤਾਂ ਕੀ ਟਾਈਮ ਹੋ ਗਿਆ ਹੁਣ? ਟਾਈਮ ਵੀ ਸਾਢੇ ਬਾਰਾਂ ਹੋ ਗਈ।
ਉਹ ਤਾਂ ਘੱਟ ਸੀ ਅੱਜ।
ਹੂੰ ਧੁੰਦ ਘੱਟ ਵੀ ਸੀਗੀ ਤੇ ਲੱਥੀ ਵੀ ਲੇਟ ਹੈ। ਅੱਜ ਤਾਂ ਤੜਕੇ ਦੱਸਦੇ ਧੁੰਦ, ਸੁਖਚੈਨ ਵੀ ਆਂਦਾ ਸੀ, ਆਂਦਾ ਕਿ ਅੱਜ ਧੁੰਦ ਕਿ ਬਾਹਲੀ ਨਹੀਂ ਸੀ, ਅੱਜ ਤਾਂ ਹਿਸਾਬ ਦੀ ਸੀ।
ਲੰਮਾ ਸਦਾ ਰਹੂਗੀ।
ਪਾਲਾ ਜੇਬ 'ਚ
ਗਾਣੇ ਲਾਣ ਜੀ ਪਾਣੇ
ਇਹ ਤਾਂ ਮੇਰਾ ਸਾਰੀ ਦਿਹਾੜੀ ਆਈ ਕਰੂ।
ਗਾਣੇ ਫੇਰ ਲਾਵਾਂਗੇ।
ਧਾਰਮਿਕ ਦਾਣੇ।
ਹੈਂ?
ਹੂੰ
ਮੈਨੂੰ ਤਾਂ ਲੱਗਦਾ ਸਾਰੀ ਦਿਹਾੜੀ ਆਈ ਰੱਖੂ ਅੱਜ।
ਚੱਲ ਚਕਾ ਬਾਜ ਉਹਨੂੰ ਸੁੱਖਣ ਗੱਟਾ।
ਚੱਲ।
ਆਹ ਪਿੱਛੇ ਕੀ ਟੋਪੀ ਜੀ ਇਹਦੀ? ਸਿੱਖ ਕਿੱਥੇ ਰੱਖ ਆਏਗਾ ਸੁੱਖ ਬਾਈ?
ਅੜੇ ਕਿਲੇ
ਅਗਲੇ ਕਿੱਲੇ ਕੋਲੇ। ਤੇ ਮੈਂ ਕਿੱਥੇ, ਮੈਂ ਕਿੱਧਰ, ਉਧਰ ਉਧਰ ਲੈ ਜਾ ਮੈਂ ਚੱਕ ਕੇ ਗੱਟੇ। ਚੱਲ ਬਾਈ ਮੈਨੂੰ ਚੁਕਾਈ ਚੰਗਾ।
ਘਰ ਤੇ ਭਾਈ ਸਟਾਰਟ।
ਆਹ ਕਣਕ ਤਾਂ ਠੀਕ ਆ।
ਇਹਦਾ ਤੈਨੂੰ ਆਖੀ ਨਹੀਂ
ਹੈ,
ਇਹਦਾ ਤੈਨੂੰ ਮੈਂ ਉਹਦੀ ਆਖੀ ਮੈਂ ਤਾਂ ਬਹੁਤ ਵਧੀਆ।
ਇਹਦੇ ਚ ਨਹੀਂ ਬਾਈ ਰੇਹ ਪੈਣ ਦੀ ਲੋੜ। ਤੇ ਜਿਹੜਾ ਹੈਗਾ ਨਾ ਆਪਣਾ ਉਹ ਆਪਾਂ ਲਾ ਦੇ ਥੋੜੀ ਖੁਸ਼ੀ ਉੱਪਰੀ ਸੀ ਉਹਦੇ, ਉਹ ਉਹਦੇ ਚ ਆਪਾਂ ਜ਼ਿਆਦੇ ਪਾਉਣੇ ਆ। ਇਹ ਜੇ ਪਾਉਣੇ ਆ ਤਾਂ ਯਾਰ ਹੁਣ ਇੱਥੇ ਹੁਣ ਆਓ ਖਾਈ ਬਾਜ। ਆਹ ਕਣਕ ਚ ਹੁਣ ਕੀ ਘਾਟ ਹੈ? ਹੂੰ ਉਧਰ ਪਾਸੇ ਆਇਆ। ਹੂੰ ਇਹ ਤਾਂ ਪਾਵਾਂਗੇ ਆਪਾਂ ਅੱਧਾ ਗੱਟਾ, ਉਹਦੇ ਚ ਪਾ ਦਾਂਗੇ ਗੱਟਾ। ਇਸ ਤੋਂ ਬਾਅਦ ਆਪਾਂ ਕਰ ਦੇਣਾ ਲੌਕ ਕੰਮ ਇਹਦਾ। ਹੂੰ ਇਹ ਤੋਂ ਬਾਅਦ ਆਪੇ ਧੁੱਪਾਂ ਲੱਗਣਗੀਆਂ।
ਆਹ ਨਹੀਂ ਸਮੁੰਦਰ ਐਡਾ ਮਾੜਾ, ਆਹ ਨਹੀਂ ਐਡਾ ਪਿਆਰਾ ਮਾੜਾ।
ਹੈਂ ਨਹੀਂ ਨਹੀਂ ਕਣਕ ਤਾਂ ਹੁਣ ਸਾਰੀ ਵਧੀਆ ਬਣ ਗਈ ਸੁੱਖੇ। ਆ ਤਾਂ ਰੇਹਾਂ ਪਈ ਜਾਂਦੀਆਂ ਤੇ ਉੱਤੋਂ ਧੁੰਦ ਤੇ ਠੰਡ। ਮੇਨ ਜਿਹੜੀ ਚੀਜ਼ ਆ
ਹਾਂ ਬਈ, ਧੌਂਦੀ ਕਰਦੀ ਜੋ ਕਰਦੀ ਆ,
ਜਿਹੜੀ ਕੰਮ ਕਰਦੀ ਹੈ। ਚਲੋ ਬਾਕੀ ਯਾਰ ਪਰਮਾਤਮਾ ਨੇ ਜਿਹੜਾ ਦੇਣਾ ਨਾ ਉਹ ਦੇ ਹੀ ਦੇਣਾ।
ਉਹੀ ਦੇਣਾ।
ਆਪਾਂ ਤੇ ਜਿਹੜਾ ਕੰਮ ਕਰਨਾ ਆਪਣੇ ਕਰਨ ਵਾਲਾ ਉਹ ਆਪਾਂ ਕਰੀਏ ਨੇ, ਕਿ ਨਹੀਂ? ਉਹਨੂੰ ਵੀ ਕਰਦੇ ਮਾੜਾ ਜਿਹਾ।
ਲਓ ਜੀ।
ਹੈਂ ਤੇ ਆਹ ਅੱਜ ਅਸੀਂ ਨੇ ਵਿੱਚ ਦੁਬਾਰੇ ਬੀਜੀ ਸੀ ਨਾ ਇਹ ਕਣਕ, ਵੇਖ ਲੈ ਲੈ ਵਾਕਿਆ ਘੱਟ ਉੱਗਰੀ ਯਾਰ ਪਹਿਲਾਂ ਵਾਲਾ। ਉਹ ਨਵੀਂ ਕਣਕ ਉੱਗਰੀ ਨੇ ਜਿਹੜੀ, ਉਹ ਕਣਕ ਵਾਹਵਾ ਹੈ। ਇੱਧਰ ਰੱਖ ਲਾ, ਇੱਧਰ ਰੱਖ ਲੈ, ਵੱਟ ਤੇ ਰੱਖ। ਹੂੰ ਫੜ ਝੋਲੀ।
ਤਿੰਨ ਹੈ ਨਹੀਂ ਪੂਰੀਆਂ।
ਇਹ ਤਿੰਨ ਹੈ, ਇੱਕੋ ਬਈ ਉਹਦੇ ਚ ਦੋ ਹੈ। ਤੂੰ ਐਂ ਕਰ, ਤੂੰ ਐਂ ਗੱਟੇ ਚ ਪਾ ਨਾਲ ਲੱਗ ਝੋਲੀ, ਮੈਂ ਇਹਦੇ ਚ ਪਾਉਣਾ। ਹੂੰ ਐਤਕੀ ਉਹਦਾ ਹੈ ਨਹੀਂ ਬਾਥੂ ਬੂਥੂ ਤੇ ਹੈ ਨਾ, ਪਾਲਕ ਪੂਲਕ ਜਾਂ ਗੁਲਡੰਡਾ। ਆਹ ਵੇ ਦੋ ਝੋਲੀਆਂ। ਝੋਨੇ ਵੇਲੇ ਤਾਂ ਝੋਲੀਆਂ ਧੋਣੀਆਂ ਪੈਂਦੀਆਂ ਨਾ, ਜਦੋਂ ਰੇਹ ਪਾਲੀ ਉਦੋਂ ਹੀ।
ਹੂੰ
ਕਣਕਾਂ ਵੇਲੇ ਚੱਲੀ ਜਾਂਦਾ ਕੰਮ।
ਉਹ ਮੁੜਕਾ ਬਹੁਤ ਆਉਂਦਾ।
ਕਣਕ ਪਾਉਣ ਵਾਸਤੇ ਤੇ ਉਹ ਆ ਗਈ ਡਰਮੀ ਓਏ ਬਈ, ਉਹ ਡਰਮੀ ਜੋ ਕਣਕ ਵੀ ਰੇਹ, ਕਣਕ 'ਚ ਰੇਹ ਵੀ ਪਾਉਂਦੀ ਹੈ, ਰੇਹ ਪਾਉਣ ਵਾਸਤੇ ਤੇ ਸਪਰੇਅ ਵੀ ਕਰ ਦਿੰਦੀ ਆ ਉਹ, ਜੇ ਆਪਾਂ ਕਰੀਏ ਤਾਂ। ਉਹ ਕਿਆ ਖਾਏ ਦੀ ਤੇ ਉਹ ਸਪਰੇਅ ਵੀ ਕਰ ਦਿੰਦੀ ਆ ਤੇ ਰੇਹ ਵੀ ਪਾ ਦਿੰਦੀ ਆ। ਰੇਹ ਐਂ ਹੈ, ਰੇਹ ਦਾ ਕੰਮ ਵੀ ਅੱਧਾ ਅੱਧਾ ਘੰਟਾ ਪਾਉਣਾ ਝੋਲੀ 'ਚ।
ਹੂੰ
ਰੇਹ ਦਾ ਕੰਮ ਆਏ ਆ ਬਈ, ਤੂੰ ਭਲਾ ਨਾ ਪਲਾਨ ਵੀ ਪਾਉਣਾ ਨਾ ਪੰਜ ਸੱਤ ਕਿੱਲੋ, ਉਹ ਵੀ ਖਿਲਾਰ ਦਿੰਦੀ ਆ ਉਹ।
ਲੜਨ ਤੋਂ ਹੁੰਦਾ ਹੁੰਦਾ ਕੁਛ ਨਹੀਂ ਹੁੰਦਾ ਪ੍ਰਧਾਨ ਨੂੰ।
ਨਹੀਂ ਵੀ ਉਹ ਖਿਲਾਰਨ ਦੀ ਗੱਲ ਆ ਉਹਦੀ।
ਕੋਈ ਤਾਂ ਕੀ ਲੜੂ ਜਦੋਂ ਪਿੱਛੇ ਆ।
ਹਾਂ ਆਹ ਫੜ ਝੋਲੀ, ਐਂ ਦੀ ਐਂ ਹੋ ਗਿਆ ਕਰ। ਆ ਫੜੀ ਹੋ ਗਿਆ ਝੋਲੀ 'ਚ ਪਵਾ ਰੇ ਤੇ ਫਿਰ ਠੀਕ ਆ ਯਾਰ ਉਹ ਝੋਲੀ। ਖਿਲਾਰੀ ਜਾਂਦਾ ਬਾਈ ਸੁੱਖਾ, ਉਹ ਬਾਜਾ ਜਾਂਦਾ ਨਾਲ। ਆਹ ਕਣਕ ਆ ਬਾਈ, ਖੁਸ਼ਕ ਜਿਹੀ ਉੱਗਰੀ ਥੋੜ੍ਹੀ ਜਿਹੀ ਤੇ ਹੁਣ ਤਾਂ ਵਧੀਆ ਬਣ ਗਈ। ਬਾਕੀ ਪਾਣੀ ਇੱਕ ਹੀ ਲੱਗਿਆ ਜੀ ਤੇ ਧੁੱਪਾਂ ਲੱਗੀਆਂ। ਕਿੰਨਾ ਕੁ ਰਹਿ ਗਿਆ ਚੋਂ?
ਥੋੜੀ ਜਿਹੀ ਪਤਾ ਨਹੀਂ ਪਾਣ ਥੱਲੇ ਬਸ
ਲਾ ਹੀ ਆਵਾਂਗੇ।
ਮੈਨੂੰ ਲੱਗਦੀ ਨਹੀਂ ਸੀ ਮੈਂ ਕਿਹਾ ਪਾ ਲਾਂਗੇ ਪਾ ਲਿਆ।
ਨਹੀਂ ਹਾਂ ਮੈਨੂੰ ਪਾ, ਮੈਂ ਲਾ ਹੀ ਆਉਣਾ ਨੂੰ ਸਿਰੇ।
ਹਾਂ ਇਹ ਰਹਿ ਗਈ।
ਲੱਗ ਜੂ ਇਹਦੇ ਨਾਲ ਨਹੀਂ ਲੱਗਦੀ।
ਨਹੀਂ ਲੱਗਣੀ। ਆ ਮੱਥਾ ਲਾ ਦੇ ਫਿਰ। ਆਹ ਆ ਇੱਧਰ ਲਾਈਟ ਪਤਾ ਨਹੀਂ ਹੈਗੀ ਹੈ ਕਿ ਨਹੀਂ
ਹਾਂ,
ਹੈ।
ਉਹ ਜਿਹੜਾ ਸੀਗੀ ਪਤਾ ਨਹੀਂ ਥੱਲੜਾ ਕਿਹੜਾ ਫੀਡਰ ਵਾਈ ਦਾ, ਉਹ ਉੱਥੇ ਜਗੀ ਜਾਂਦਾ ਬੰਦ
ਕਿਹੜੇ ਚ ਆ? ਖੋਲ ਕਪੜਾ ਚੱਕ ਕੇ ਕੁੰਜੀ।
ਉਹਨਾਂ ਦੇ ਜਗੀ ਜਾਂਦਾ। ਆਹ ਕੀ ਰੱਖ ਗਏ ਇੱਥੇ?
ਇਹ ਦਵਾਈ ਆ ਚੂਹਿਆਂ ਵਾਲੀ। ਨਹੀਂ ਕਿੱਥੇ ਨਾ ਤੂੰ ਉਹ ਆ ਐਸ ਲਾਈਨ ਤੇ ਸੀ ਕਿ ਹੋਰ ਤੇ ਸੀ?
ਸੂਬੇ ਦੇ ਸੂਬੇ ਦੇ ਸੂਬੇ ਦੇ
ਉਹ ਤਾਂ ਹੋਰ ਆ ਫੀਡਰ। ਆਪਣੇ ਕਾਹਦੀ ਹੋਣੀ ਆ, ਮੈਨੂੰ ਤਾਂ ਲੱਗਦਾ ਨਹੀਂ ਹੋਊਗੀ।
ਅੱਗੇ ਤਾਂ ਹੈ ਨਹੀਂ,
ਧੁੰਦ ਨਾ, ਧੁੰਦ ਕਰਕੇ ਵੇਖ ਲਾਈਟ ਹੀ ਵੇਖ ਆ ਹੈ ਨਹੀਂ, ਹੈ ਨਹੀਂ ਗੀ ਨਾ। ਇੱਥੇ ਨਹੀਂ ਲਾਈਟ ਹੁੰਦੀ, ਪਤਾ ਨਹੀਂ ਕੀ ਗੱਲ ਹੈ।
ਆ ਕਿੱਥੇ ਟੰਗੀ ਜੇ?
ਹੈਂ, ਇਹ
ਇੱਥੇ ਟੰਗੀ।
ਹੈ ਨਹੀਂ ਲਾਈਟ ਤਾਂ ਫਿਰ ਹੈ ਨਾ। ਉਹ ਠੱਲ ਤਾਂ ਟਰੈਕਟਰ ਲਿਆ ਕੇ ਖਿਲਾਰ ਕੇ ਰੇ ਤੇ ਅੱਜ ਨਹੀਂ ਕੱਢਦਾ ਸੂਰਜ ਨਾ।
ਅੱਜ ਨਹੀਂ ਕੱਲ੍ਹ ਬੱਬੂ ਦੱਸਿਆ ਸੀਗਾ ਅੱਜ ਅੱਜ ਤਾਂ ਮੁਸ਼ਕਲ ਆ, ਅੱਜ ਸਵਾ ਇੱਕ ਹੋ ਗਿਆ ਮੇਰੇ ਹਿਸਾਬ ਨਾਲ, ਸਵਾ ਇੱਕ ਹੋ ਗਿਆ।
ਅੱਜ ਤਾਂ ਟਾਈਮ ਅੱਜ ਤਾਂ ਟਾਈਮ ਬਹੁਤ ਹੋ ਗਿਆ ਯਾਰ ਹੁਣ ਤਾਂ। ਹੂੰ ਹੋ ਸਕਦਾ ਬਾਜਾ ਤੇ ਨਹੀਂ ਜਨਾ ਤੋਂ ਹੀ
ਪਾਣੀ ਗੰਦਾ ਹੈ ਜਨਾ ਹੱਥ ਤੋਂ ਹੀ
ਇਹ ਲਾਈਟ ਆਉਂਦੀ ਨਹੀਂ ਤੇ ਇਹਦੇ 'ਚ ਮਰੇ ਪਏ ਡੱਡੂ।
ਘਰੇ ਜਾ ਕੇ ਧੋਵਾਂਗੇ।
ਇਹ ਉੱਥੋਂ ਤੋਂ ਆਉਣੇ ਜਾਜੀਤ
ਪੌਣੇ ਦੋ ਹੋਣ ਵਾਲੇ ਆ, ਚਾਰ ਮਿੰਟ ਘੱਟ।
ਨਹੀਂ ਇਹ ਦੱਸੋਗੇ ਆਪ
ਜਾਜੀਤ ਕਿਤੋਂ ਆਉਣੇ ਆ?
ਜਗਜੀਤ ਕੇ ਕਿਹੜਾ ਲਾਈਟ ਹੈਗੀ ਪਤਾ, ਘਰੇ ਜਾ ਕੇ ਧੋਵਾਂਗੇ ਠੰਡਾ।
ਰੇਹ ਦਾ ਹੋ ਗਿਆ ਕੰਮ ਹੈ, ਇੱਥੇ ਤੋਂ ਨਿਬੇੜਤਾ।
ਮੇਰ ਦਾ ਕਰਾ
ਹੁਣ ਕਿਹੜਾ ਫਾਰਮ ਖੋਲੀਏ ਹੁਣ ਹੈ ਬਾਜੇ?
ਫਾਰਮ ਕਾਹਦਾ ਖੋਲਣਾ?
Poultry farm.
Poultry farm. Poultry farm ਨਹੀਂ ਯਾਰ, ਮੈਂ ਇੱਕ ਵੇਖਿਆ ਸੀਗਾ ਬੱਕਰੀਆਂ ਦਾ। ਬੱਕਰੀਆਂ ਦਾ ਸੁੱਖਿਓ ਨਹੀਂ, ਉਹ ਨਾ ਬੱਕਰੀਆਂ ਪੰਜ ਬੱਕਰੀਆਂ ਤੋਂ ਚਲਾਇਆ ਸੀ ਉਹਨੇ ਕੰਮ।
ਬੱਕਰੀਆਂ ਦਾ ਕੰਮ ਠੀਕ ਹੈ। ਹੂੰ
ਤੇ ਮੈਂ ਤਾਂ ਆਇਆ ਨਾ ਵੀ ਜਿਹਦੇ ਕੋਲ ਕੋਈ ਕੰਮ ਧੰਦਾ ਨਹੀਂ, ਮੰਨ ਲਾ ਜਿਵੇਂ ਹੁਣ ਆਪਾਂ ਯਾਰ ਵਾਹੀ ਕਰਦੇ ਆਂ, ਚੱਲ ਆਪਾਂ ਤਾਂ ਨਾਲ ਦੁੱਧ ਪਾਈ ਜਾਂਦੇ ਆਪਣੇ ਪਸ਼ੂਆਂ ਦਾ, ਵੀ ਵਾਹੀ ਦੇ ਨਾਲ ਵੀ ਕਈ ਨਾ ਢਾਂਚੇ ਚਲਾਉਣੇ ਪੈਂਦੇ ਆ। ਹੁਣ ਜਿਹੜੇ ਹਿਸਾਬ ਨਾਲ ਗੌਰਮੈਂਟ ਹਾਲਾਤ ਕਰੀ ਜਾਂਦੀ ਹੈ, ਜਿਵੇਂ ਝੋਨੇ ਐਤਕੀ ਕਿਵੇਂ ਵਿਕੇ ਹੈ ਨਾ, ਤੇ
ਮੰਡੀਕਰਨ ਵੀ ਬੰਦ ਕਰ ਦੇਣਾ ਨਾ ਕਹਿੰਦੇ।
ਹਾਂ ਜਿਹੜੇ ਹਿਸਾਬ ਨਾਲ ਹੋਈ ਜਾਂਦਾ ਢਾਂਚ, ਫਿਰ ਕੋਈ ਚੀਜ਼ ਤਾਂ ਚਾਹੀਦੀ ਜਿਹੜੀ ਚੱਲਦੀ ਰਹੇ।
ਹੂੰ
ਬਾਕੀ ਐਡੀ ਗੱਲ ਨਹੀਂ ਵੀ ਜੇ ਹੁਣ ਤਾਂ ਯਾਰ ਕੰਮ ਨਾ ਉਹਦਾ ਚੱਲਦਾ ਜਿਹਦਾ ਬਾਜੇ ਦੋ ਤਿੰਨ ਥਾਂ ਪੈਸੇ ਆਉਂਦੇ ਆ। ਮਹਿੰਗਾਈ ਇੰਨੀ ਆ ਬਾਈ, ਹੈਂ ਇੰਨੀ ਮਹਿੰਗਾਈ 'ਚ ਹੁਣ ਜੇ ਆਪਾਂ ਆਖੀਏ ਇਕੱਲੀ ਖੇਤੀਬਾੜੀ, ਆਮ ਜਿਹੜਾ ਹੈਗਾ ਸਧਾਰਨ ਜ਼ਿਮੀਂਦਾਰ ਹੈ, ਜਿਹੜਾ ਮੱਧ ਵਰਗ ਦਾ ਜ਼ਿਮੀਂਦਾਰ ਹੈ, ਉਹਨੂੰ ਇਕੱਲੀ ਖੇਤੀ ਕੁਛ ਨਹੀਂ ਕਰਦੀ ਲੋਕਿਆ।
ਹੂੰ, ਇਹ ਤਾਂ ਹੈ।
ਹੂੰ ਤੇ ਉਹਨੂੰ ਬਈ ਕੋਈ ਧੰਦਾ ਤੋਰਨਾ ਹੀ ਪੈਣਾ, ਭਲਾ ਤਾਂ ਕੋਈ ਗਾਈਆਂ ਦਾ ਤੋਰੇ, ਪਸ਼ੂਆਂ ਦਾ ਤੋਰੇ, ਭਲਾ ਕੋਈ ਆਪਦਾ ਸਬਜ਼ੀ ਲਾ ਕੇ ਥੋੜ੍ਹੀ ਘਣੀ ਅਤੇ ਉਹ ਉਹਦਾ ਚਲਾਵੇ ਕੰਮ,
ਹੂੰ।
ਕੋਈ ਵੀ ਧੰਦਾ ਬਈ ਉਹਨੂੰ ਚਲਾਉਣਾ ਪੈਣਾ। ਹੁਣ ਇੱਥੇ ਯਾਰ ਮੈਨੂੰ ਐਂ ਦੱਸ ਵੀ ਆਪਣੇ ਇੱਥੇ ਵੀ ਬੌਰੀਏ ਸਿੱਖਾਂ ਨੇ ਮਿਹਨਤ ਕਰਦੀ ਹੈ ਕੌਮ ਯਾਰ, ਆਪਾਂ ਇਹ ਇਹਨਾਂ ਦੇ ਵਿਚਾਰਿਆਂ ਦੇ ਮੱਚਦੇ ਨਹੀਂ। ਇਹ ਇਹ ਹੁਣ ਵੇ ਤੂੰ ਕਿੰਨੇ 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 ਨੂੰ ਵਾਹਣ ਠੇਕੇ 'ਤੇ ਲੈ ਕੇ ਅਤੇ ਸਬਜ਼ੀ ਲਾਈ ਜਾਂਦੇ ਆ। ਰੋਕੀ ਉਹਨਾਂ ਨੇ ਲਿਆ ਸੀ ਮੇਰੇ ਹਿਸਾਬ 'ਚ ਹੈਂ ਬਵੰਜਾ ਹਜ਼ਾਰ ਨੂੰ, ਹਾਂ ਪੰਜਾਹ ਦੇ ਆਸੇ ਪਾਸੇ।
ਬਵੰਜਾ ਹਜ਼ਾਰ ਨੂੰ ਲਿਆ, ਬਵੰਜਾ ਨੂੰ ਲਿਆ।
ਅਤੇ ਉਹਨਾਂ ਨੇ ਪਹਿਲਾਂ ਜਮੀ ਬੀਜੀ ਸੀ, ਜਮੀ ਬੀਜ ਕੇ ਵੱਢ ਕੇ ਅਤੇ ਮੁੜ ਕੇ ਉਹਨਾਂ ਨੇ ਸਬਜ਼ੀ ਲਾਈ ਅਤੇ ਵਾਹਣ ਵਿਹਲਾ ਕਰਨਾ ਕੀਤਾ ਸੀ, ਪਤਾ ਨਹੀਂ ਕਿੰਨੇ ਨੂੰ ਕਿਹੜੀ ਤਰੀਕ ਨੂੰ ਉਹਨਾਂ ਦਾ ਸੀ ਕਰਾਰ, ਝੋਨਾ ਲਾਉਣਾ ਸੀ ਮੁੜ ਕੇ ਉਹਨਾਂ ਨੇ, ਜਿਹੜੇ ਵਾਹਣ ਵਾਲੇ ਮਾਲਕ ਸੀ। ਅਤੇ ਆਹ ਆਪਣੇ ਜੱਸੇ ਨੇ ਵੀ ਐਂ ਹੀ ਦਿੱਤਾ,
ਪੰਦਰਾਂ ਸੋਲਾਂ ਨੂੰ ਵਿਹਲਾ ਕਰਨਾ ਕੀਤਾ।
ਇਹਨੇ ਵੀ ਹੁਣ ਜਿਹੜਾ ਵਾਹਣ ਦਿੱਤਾ ਜਮੀ ਬੀਜੀ ਹੈ ਅਤੇ ਇੱਥੇ ਮੁੜ ਕੇ ਇਹਨਾਂ ਨੇ ਸਬਜ਼ੀ ਲਾਉਣੀ ਹੈ। ਹੂੰ
ਹੂੰ।
ਗੱਲ ਤਾਂ ਯਾਰ ਕਰਨ ਨੂੰ ਤਾਂ ਬਈ ਕਿਸੇ ਨੂੰ ਕੁਛ ਨਹੀਂ ਹੋਇਆ ਜੇ ਕਰੇ ਤਾਂ। ਹੂੰ
ਹੂੰ।
ਵੀ ਇਹਨਾਂ 'ਚ ਕਿਹੜਾ ਇੰਜਣ ਧਰਿਆ, ਮਿਹਨਤ ਹੈ। ਅਸਲ ਤਾਂ ਮੈਂ ਤੈਨੂੰ ਇੱਕ ਗੱਲ ਦੱਸਾਂ ਭਲਾ ਯਾਰ ਨਾ, ਕਈਆਂ ਨੂੰ ਇਸ ਗੱਲ ਦੀ ਨਾ ਗੁੱਸਾ ਆਉਂਦਾ ਜਾਂ ਗਰਮੀ ਖਾਂਦੇ ਆ ਵੀ ਜਿਹੜਾ ਜਿਹੜੇ ਹੈਗੇ ਨਾ ਖੁੰਡ ਹੈ ਜਿੱਥੇ ਲੋਕ ਜੁੜ ਜੁੜ ਬਹਿੰਦੇ ਆ,
ਉਹ ਨਹੀਂ ਪੱਟੀ ਵੱਜਣ ਦਿੰਦੇ।
ਹਾਂ ਉਹ ਨਹੀਂ ਪੱਟੀ ਵੱਜਣ ਦਿੰਦੇ। ਜਿਵੇਂ ਆਪਣੇ ਬੋਹੜ ਹੈ, ਇਹ ਚੱਲ ਬਣਿਆ ਯਾਰ ਸਿਆਣੇ ਵੱਡੇ ਬੰਦਿਆਂ ਵਾਸਤੇ ਹੈਗਾ ਜਿਹੜੇ ਹੁਣ ਕੰਮੋਂ ਫਰੀ ਹੈ, ਹੈਂ ਉਹ ਤਾਂ ਮੰਨ ਕੇ ਚੱਲ ਚੱਲ ਯਾਰ ਵੀ ਬੈਠਣ ਉੱਥੇ ਟਾਈਮ ਪਾਸ ਕਰਨ।
ਹੂੰ। ਹੂੰ। ਹੂੰ।
ਹੁਣ ਗੱਭਰੂ ਉਹਨਾਂ ਤੋਂ ਪਹਿਲਾਂ ਬਹਿ ਜਾਂਦੇ ਜਾ ਕੇ।
ਆਈ ਆ ਫਿਰ ਕੰਮ।
ਕਈ ਕਈ ਤਾਂ ਨਾ ਇੱਕ ਚਾਹ ਪੀ ਕੇ ਨਾ ਦੂਜੀ ਚਾਹ ਨੂੰ ਮਸਾਂ ਹੀ ਉਡੀਕਦੇ, ਦਵਾ ਦਵ ਕਹਿੰਦੇ ਕਿ ਰਹਿਣਾ ਪਤਾ ਨਹੀਂ ਉੱਥੇ ਕੀ ਮਿਲੂਗਾ।
ਹੂੰ।
ਹੁਣ ਹੁਣ ਕਈ ਐਂ ਵੀ ਹੈ ਬਈ ਕਈ ਮੁੰਡੇ ਹੁਣ ਡੇਅਰੀਆਂ ਡੂਰੀਆਂ 'ਤੇ ਲੱਗਿਆ ਧੰਦਾ ਚਲਾਈ ਬੈਠੇ ਐ, ਜਿਵੇਂ ਬਾਜੇ ਵਰਗੇ ਆਪਣੇ ਵਰਗੇ।
ਹੂੰ। ਹੂੰ।
ਚੱਲ ਇਹ ਸਿਆਲ 'ਚ ਥੋੜ੍ਹਾ ਜਿਹਾ ਕਰੜਾ ਕੰਮ
ਹੂੰ।
ਅਤੇ ਊਂ ਕੰਮ ਚੰਗਾ ਇਹ ਆਪਦਾ ਵਧੀਆ ਲਾਲਚ ਲੱਗਿਆ ਯਾਰ, ਦੋ ਤਿੰਨ ਘੰਟੇ ਹੱਥ ਨੇ ਦੋ ਘੰ ਦੋ ਤਿੰਨ ਘੰਟੇ ਤੜਕੇ ਮੁੜ ਕੇ ਆਪਦਾ ਕੋਈ ਕੰਮ ਕਰੀ ਜਾਣ।
ਹੂੰ। ਹੂੰ।
ਅਤੇ ਜਿਵੇਂ ਆਹ ਸਬਜ਼ੀ ਵਾਲਾ ਕੰਮ ਇਹ ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਹੈ। ਅਸਲ ਤਾਂ ਨਾ ਖਤਮ ਹੋ ਗਿਆ ਢਾਂਚਾ, ਕੋਈ ਹੱਥ ਲਾ ਕੇ ਰਾਜੀ ਨਹੀਂ। ਹੂੰ
ਹੂੰ।
ਹੁਣ ਤਾਂ ਦੇ ਨੱਕਾ ਵੀ ਕੋਈ ਨਾ ਫੱਟੀ ਵੀ ਨਾ ਚੱਕਣੀ ਪਵੇ।
ਉਹ ਕਹਿੰਦੇ ਦੂਜਾ ਲੈ ਕੇ ਚੂੜੀਆਂ ਵਾਲੇ ਢੱਕਣ।
ਨਹੀਂ ਨਹੀਂ, ਉਹ ਉਹ ਪਤਾ ਕੀ ਕਰਨਗੇ ਸੁੱਖੇ, ਫੋਨ ਕਰੀ ਜਾਂਦੇ ਆ ਜੇ ਪਾਣੀ ਵੱਢਣਾ ਨਾ, ਫੋਨ ਕਰੀ ਜਾਂਦੇ ਤੂੰ ਖੇਤ ਹੋਏਗਾ।
ਹੂੰ। ਹੂੰ। ਹੂੰ।
ਜੇ ਕਹਿੰਦੇ ਨਾ ਮੈਂ ਖੇਤ ਹੋਵਾਂ, ਬਾਈ ਯਾਰ ਛੱਡ ਦੀ, ਟਾਈਮ ਹੋ ਗਿਆ, ਆਹ ਦਾ ਕੰਮ ਹੋਏ ਪਈ। ਜੇ ਪਾਣੀ ਵੱਢਣ ਵੀ ਨਹੀਂ ਮੌਕੇ ਤੇ ਜਾਈਦਾ, ਚਲੋ ਛੱਡਣਾ ਤਾਂ ਛੱਡ ਦੇਣਾ, ਇਮਾਨਦਾਰ ਬੰਦਾ ਜਿਹੜਾ ਯਾਰ ਉਹਨੇ ਤਾਂ ਛੱਡ ਹੀ ਦੇਣਾ, ਉਹਨੇ ਕਿਹੜਾ ਉਹਨੂੰ ਕਿਹੜਾ ਲਾਲਚ ਕੁਝ ਨਹੀਂ। ਨਾਲੇ ਜੇ ਉਹਦੇ ਦਸ ਮਿੰਟ ਲਾ ਲੂ ਫੇਰ ਕਿਹੜਾ ਉਹਦੀ ਫਸਲ ਵੱਧ ਨਿਕਲੂਗੀ। ਹੂੰ
ਹੂੰ।
ਬਾਕੀ ਕੰਮ ਧੰਦੇ ਕੋਈ ਕਰਨੇ ਪੈਣੇ ਆ ਮਹਿੰਗਾਈ ਦੇ ਹਿਸਾਬ ਨਾਲ, ਮਹਿੰਗਾਈ ਬਹੁਤ ਆ।
ਹੂੰ।
ਤੇ ਇਕੱਲੇ
ਬੱਕਰੀ ਵਾਲਾ ਧੰਦਾ ਸਾਰਿਆਂ ਨੂੰ ਸਹੀ ਹੈ ਫਿਰ।
ਬੱਕਰੀਆਂ ਵਾਲਾ, ਹਾਂ ਹੂੰ ਉਹ ਤਾਂ ਉਹਦਾ ਬਣ ਗਏ ਚਾਰ ਪੰਜ ਛੇ ਨਗ ਬਣ ਗਏ ਆ।
ਹੂੰ, ਬਣ ਗਈ ਉਹਦੇ ਨਾਲ।
ਉਹ ਯਾਰ ਇਹ ਤਾਂ ਕਮਾਲ ਜਿਹਾ,
ਉਦੋਂ ਤਾਂ ਸੀ ਵੀ ਸਸਤਾ ਸੌਦਾ, ਹੁਣ ਮਹਿੰਗਾ ਸਮਾਂ।
ਹਾਂ ਇਹ ਕਮਾਲ ਜਿਹਾ ਨਾ, ਇਹ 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 ਵਾਧਾ ਬਹੁਤ ਹੈ।
ਹੂੰ।
ਉਹ ਬੰਦੇ ਜਿਹੜੀ ਤੈਨੂੰ ਮੈਂ ਗੱਲ ਕਰਦਾ ਨਾ, ਉਹ ਪੁਲਿਸ 'ਚ ਆਇਆ, ਵੀਡੀਓ ਹੁੰਦੀ ਹੁੰਦੀ ਆ YouTube ਤੇ ਹੀ
ਆਹੋ, ਮੈਂ ਵੀ ਵੇਖੀ ਸੀਗੀ।
ਵੇਖੀ ਹੈ।
ਹੂੰ।
ਉਹ ਬੰਦੇ ਨੇ ਬੱਕਰੀਆਂ ਰੱਖੀਆਂ, ਬੱਕਰੀਆਂ ਦੇ ਨਾਲ ਸਗੋਂ ਕੁਕੜੀਆਂ ਰੱਖੀਆਂ ਦੇਸੀ,
ਹੂੰ।
ਤੇ ਉਹਦਾ ਖੇਤ 'ਚ ਹੈ ਸਿਸਟਮ ਹੈ ਜਿਹੜਾ, ਖੇਤ 'ਚ ਹੀ ਮੇਰੇ ਹਿਸਾਬ 'ਚ ਤਾਂ ਪਿੰਡ ਦੇ ਨੇੜੇ ਹੀ ਖੇਤ ਆ ਉਹਦਾ।
ਹੂੰ। ਹੂੰ।
ਉਹਨਾਂ ਦਾ ਨਾ ਤਾਂ ਮੈਂ ਇਹਨਾਂ ਨੂੰ ਕਿਤੇ ਖੁਰਾਕ ਪਾਈ ਹੈ ਕੁਕੜੀਆਂ ਨੂੰ, ਤੇ ਨਾ ਕਿਤੇ ਕੋਈ ਹੋਰ ਚੀਜ਼ ਪਾਈ ਹੈ।
ਹੂੰ। ਹੂੰ।
ਇਹ ਆਂਦਾ ਮੈਂ ਖੁੱਲ੍ਹੀਆਂ ਛੱਡ ਦਿੰਦਾ, ਤੇ ਇੱਥੇ ਤਾਂ ਸਬਜ਼ੀ ਲਾਈ ਹੈ, ਸਬਜ਼ੀ ਚੋਂ ਕੀੜੇ ਮਕੌੜੇ ਫੜੀ ਜਾਂਦੀ ਹੈ ਜਿਹੜੀ ਕੋਈ ਇਹਨਾਂ ਦੇ
ਹੂੰ।
ਜੂੰ ਚਿੱਚੜ ਤੇ ਉਹ ਤੋੜੀ ਆਉਂਦੀ ਹੈ।
ਆਹੋ, ਖਾਈ ਜਾਂਦੇ। ਹੂੰ।
ਤੇ ਹੁਣ ਆਏ ਆ ਵੀ ਨੀਰੇ ਮਿਲ ਜਾਂਦੇ ਆ, ਮੂੰਗਫਲੀ ਦਾ ਅਗਲਾ ਨੀਰਾ ਮੰਗਾ ਲੈਂਦਾ, ਉਹ ਸੱਟ ਦੇਣਾ, ਤੇ ਸਾਂਭ ਸੰਭਾਲ ਵੀ ਫਿਰ।
ਮੂੰਗਫਲੀ ਦਾ ਜਿਵੇਂ ਕੋਈ ਆ ਦਰਖਤ ਦਰੁਖਤ ਆਪਾਂ ਛਾਂਗਦੇ ਆ, ਉਹ ਜਾਂ ਲੈ ਨਾਲ ਘਰੇ ਪੱਤੇ ਪੁੱਤੇ ਇਹਨਾਂ ਦੇ ਖਾਈ ਜਾਂਦੀਆਂ ਜਾਂ ਉਹਨਾਂ ਦੇ ਉਹ
ਹਾਂ ਹਾਂ ਹਾਂ
ਟਾਹਲੀ ਟੂਲੀ ਦਾ ਹੋਇਆ।
ਉਹ ਮਿਲ ਜਾਂਦਾ ਕੋਈ ਨਾ ਕੋਈ ਯਾਰ, ਇਹ ਕਮਾਲ ਵਾਸਤੇ ਤਾਂ। ਹੂੰ।